ਗੇਟ ਤੋਂ ਇੱਧਰ ਬਾਜ਼ਾਰ ਨੂੰ ਜਾਂਦਾ ਰਸਤਾ ਤੇ ਇੱਕ ਇੱਥੇ ਦਿਖਾਵਾਂਗੇ ਤੁਹਾਨੂੰ। ਨੰਬਰ ਤਾਂ ਤੁਹਾਡੇ ਯਾਦ ਹੈ ਨਾ?
ਇਹ ਵਾਲਾ?
ਹਾਂ।
ਇਹ ਵਾਲਾ ਨਹੀਂ ਯਾਦ ਹੈਗਾ।
ਅੱਛਾ, ਉਹ ਤੁਸੀਂ ਇੱਕ ਚਾਲੀ ਦਾ ਲਾਉਂਦੇ ਹੋ ਨਾ ਤੇ?
ਹਾਂਜੀ, ਇੱਕ ਚਾਲੀ ਦਾ ਲਾਉਂਦਾ ਕਲਾਸਿਕ, ਜਿਹੜਾ ਪਨੀਰ ਦਾ ਉਹ ਪੰਜਾਹ ਦਾ ਜਿਹੜਾ।
ਆ ਦੇਖੋ ਜੀ, ਬਹੁਤ ਵਧੀਆ, ਤੁਸੀਂ ਦੇਖੋ ਸੋਹਣਾ ਲੱਗ ਰਿਹਾ, ਸਾਨੂੰ ਵੀ ਦੇਖ ਕੇ ਖੁਸ਼ੀ ਹੋ ਰਹੀ ਆ ਕਿ ਇੱਕ ਪੰਜਾਬੀ ਸਰਦਾਰ ਬੰਦੇ ਦੀ ਰੇਹੜੀ ਦੇ ਉੱਪਰ ਬਹੁਤ ਕਰਾਊਡ ਆ, ਲਾਈਨ ਦੇ ਵਿੱਚ ਲੱਗ ਕੇ ਬੰਦਿਆਂ ਨੂੰ ਆਰਡਰ ਮਿਲ ਰਿਹਾ। ਤੇ ਇੱਧਰ ਦੇਖੋ, ਜਿੱਧਰ ਦੇਖੋਗੇ ਤੁਸੀਂ ਸਾਰੇ ਪਾਸੇ ਬੱਚੇ ਵੀ ਨੇ, ਹੋਰ ਪਹੁੰਚੇ ਹੋਏ ਨੇ, ਦੇਖੋ ਖਾ ਰਹੇ ਨੇ ਸਾਰੇ। ਇਹ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਇਹ ਹੈਗਾ ਬੜਾ ਪਾਓ, ਪਰ ਜੋ ਇਹਦੀ ਖਾਸੀਅਤ ਆ ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਨਾਲ ਨਾਲ ਵੀ ਕੀ ਖਾਸੀਅਤ ਆ। ਤੁਸੀਂ ਪਹਿਲਾਂ ਕਰਾਊਡ ਦੇਖੋ ਕਿਵੇਂ ਲਾਈਨ 'ਚ ਲੱਗੇ ਹੋਏ ਨੇ, ਅੱਗੇ ਲਾਈਨ 'ਚ ਲੱਗ ਕੇ ਬੰਦੇ ਨੂੰ ਆਰਡਰ ਮਿਲ ਰਹੇ ਨੇ। ਅੱਜ ਆਪਾਂ ਖੜੇ ਹਾਂ ਜੀ ਸ਼ੇਰਾਂ ਵਾਲੇ ਗੇਟ। ਇਹ ਨੇ ਬਾਈ ਪੰਜਾਬੀ ਸਰਦਾਰ, ਦੇਖੋ ਇਹਨਾਂ ਦੀ ਮਿਹਨਤ ਨੂੰ ਬਾਬਾ ਨਾਨਕ ਨੇ ਰੰਗ ਲਾ ਰੱਖੇ ਨੇ। ਤੁਸੀਂ ਰੇਹੜੀ ਤੇ ਕਰਾਊਡ ਦੇਖ ਰਹੇ ਹੋ ਤੇ ਇੱਥੇ ਤੇਰਾਂ ਰੁਪਏ ਦਾ ਬੜਾ ਪਾਓ ਮਿਲਦਾ। ਸਾਨੂੰ ਨਹੀਂ ਲੱਗਦਾ ਵੀ ਪੂਰੇ ਇੰਡੀਆ ਦੇ ਵਿੱਚ ਕਿਤੇ ਮਿਲਦਾ ਹੋਊਗਾ ਇਹ ਤੇਰਾਂ ਰੁਪਏ ਦਾ ਬੜਾ ਪਾਓ, ਸਿਰਫ ਤੇਰਾਂ ਰੁਪਏ ਦਾ। ਬਹੁਤ ਹੀ ਵਧੀਆ ਬੰਦੇ ਇੱਥੇ ਸੇਵਾ ਵੀ, ਸੇਵਾ ਹੀ ਸਮਝੋ ਇਹ, ਕਿਉਂਕਿ ਤੇਰਾਂ ਰੁਪਏ 'ਚ ਕੁਝ ਨਹੀਂ ਬਚਦਾ ਬੰਦੇ ਨੂੰ। ਇਹੀ ਬੜਾ ਪਾਓ ਡੇਢ ਡੇਢ ਦੋ ਦੋ ਸੌ ਰੁਪਏ ਦਾ ਤੁਹਾਨੂੰ ਰੈਸਟੋਰੈਂਟ 'ਚ ਮਿਲੂਗਾ। ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੇਰਾਂ ਵਾਲੇ ਗੇਟ ਦੇ ਵਿੱਚ, patiala ਸ਼ਹਿਰ ਦੇ ਵਿੱਚ, ਜੋ ਕਿ ਬਹੁਤ ਹੀ ਵਧੀਆ ਬੰਦਿਆਂ ਨੇ ਕੰਮ ਸ਼ੁਰੂ ਕੀਤਾ ਹੋਇਆ। ਤੇ ਇੱਥੇ ਆਓ ਇੱਕ ਵਾਰੀ ਜ਼ਰੂਰ, ਟੇਸਟ ਕਰਕੇ ਦੇਖੋ, ਬੜਾ ਆਨੰਦ ਆਊਗਾ ਤੁਹਾਨੂੰ ਇੱਥੇ ਬੜਾ ਪਾਓ ਖਾ ਕੇ। ਪੰਜਾਬੀ ਸਰਦਾਰ ਬੰਦਿਆਂ ਨੇ ਕੰਮ ਸਟਾਰਟ ਕੀਤਾ ਹੋਇਆ ਤੇ ਤੇਰਾਂ ਰੁਪਏ ਦਾ ਬੜਾ ਪਾਓ ਦੇਖੋ, ਕਿਉਂਕਿ ਅੱਜ ਤੇਰਾਂ ਤਰੀਕ ਹੈ, ਇਸ ਕਰਕੇ ਤੇਰਾਂ ਰੁਪਏ ਦਾ ਇਹਨਾਂ ਨੇ ਬੜਾ ਪਾਓ ਦੇ ਰਹੇ ਨੇ ਅੱਜ ਟਰਬਨ ਤੜਕੇ ਵਾਲੇ। ਇਹ ਪਟਿਆਲੇ ਸ਼ਹਿਰ ਦੇ ਵਿੱਚ ਨੇ, ਲੀਲਾ ਆਪਣਾ ਸ਼ੇਰਾਂ ਵਾਲੇ ਗੇਟ ਦੇ ਵਿੱਚ। ਲਿਖਿਆ ਵਾ ਸਾਹਿਬ ਮੇਰਾ ਮਿਹਰਬਾਨ। ਸੱਚੀ ਗੱਲ ਆ ਬਾਈ, ਸਾਹਿਬ ਮਿਹਰਬਾਨ ਜ਼ਰੂਰ ਹੋਇਆ ਪਿਆ ਇਹ ਬੰਦਿਆਂ ਤੇ। ਦੇਖੋ ਗੁਰੂ ਦੇ ਨਾਂ ਤੇ ਸੇਵਾ ਚੱਲ ਰਹੀ ਹੈ ਇਹਨਾਂ ਦੀ, ਤੇਰਾਂ ਤਰੀਕ ਨੂੰ ਸੇਵਾ ਕਰਦੇ ਨੇ ਬਾਈ।
ਜੇ ਕਿਸੇ ਨੂੰ ਨਾ ਪਤਾ ਲੱਗੇ ਤਾਂ ਆਪਾਂ ਤੁਹਾਨੂੰ ਐਡਰੈਸ ਦੱਸ ਦਿੰਦੇ ਆ ਇਹਨਾਂ ਦੀ ਰੇਹੜੀ ਦਾ। ਇਹ ਸ਼ਾਮ ਨੂੰ ਖੜਦੇ ਨੇ ਸ਼ੇਰਾਂ ਵਾਲੇ ਗੇਟ ਦੇ ਵਿੱਚ, ਜਿੱਥੇ ਪੰਜਾਬ ਸਪੋਰਟਸ ਆ। ਇੱਥੇ patiala ਸ਼ਾਹੀ ਲੱਸੀ ਵੀ ਆ, ਆਈ ਸੀ ਆਈ ਸੀ ਬੈਂਕ ਦੇ ਸਾਹਮਣੇ ਮਦਰਾਸੀ ਡੋਸੇ ਕੋਲ ਫੇਮਸ ਹੈ ਬੜਾ ਪਾਓ, ਇੱਥੇ ਖੜਦੇ ਨੇ। ਇਹਨਾਂ ਦੇ ਬਿਲਕੁਲ ਪਿੱਛੇ ਨਾ ਸੈਮਸੰਗ ਦਾ ਇੱਕ ਸ਼ੋਰੂਮ ਆ, ਜਿੱਥੇ ਬਾਈ ਖੜਦੇ ਨੇ। ਤੁਹਾਨੂੰ ਬਾਜ਼ਾਰ ਦਿਖਾਤਾ ਆ, ਸੈਮਸੰਗ ਦਾ ਸ਼ੋਰੂਮ ਆ ਤੇ ਇੱਥੇ ਬਾਈਆਂ ਦੀ ਲੱਗਦੀ ਆ ਰੇਹੜੀ। ਤੇ ਸਰਦਾਰ ਬੰਦੇ ਨੇ ਆਪਣੇ, ਸਰਦਾਰ ਬੰਦਿਆਂ ਕੋਲੋਂ ਖਾਇਆ ਕਰੋ ਸਮਾਨ। ਦੇਖੋ ਫਰੈਸ਼ ਮਾਲ ਆ ਇਹਨਾਂ ਕੋਲ ਪੂਰਾ ਵਧੀਆ, ਕਿਉਂਕਿ ਆਪਾਂ ਹੋਰਾਂ ਨੂੰ ਵੀ ਤਾਂ ਪੈਸੇ ਬਟਾਉਣੇ ਹੀ ਨੇ। ਜੇ ਆਪਾਂ ਆਪਣੇ ਬੰਦਿਆਂ ਨੂੰ ਪੈਸੇ ਬਟਾ ਦਾਂਗੇ ਤਾਂ ਚੰਗੀ ਗੱਲ ਹੋ ਜਾਊਗੀ। ਬਸ ਆਓ ਜੀ। ਆ ਦੇਖੋ ਤਲ ਰਹੇ ਨੇ। ਅਸੀਂ ਫਿਰ ਦੇਖਿਆ ਇਹ ਜੋ ਘਿਓ ਹੈ ਇਹ ਵੀ ਤਾਜ਼ਾ ਵਰਤਦੇ ਨੇ, ਐਨ ਪੂਰੀ ਇਹਨਾਂ ਨੇ ਫਰੈਸ਼ ਇੱਕ ਪੀਪੀ ਵਰਤੀ ਆ। ਇਹ ਨਹੀਂ ਹੈਗਾ ਵੀ ਪੁਰਾਣਾ ਤੇਲ ਘਿਓ ਵਰਤਦੇ ਨੇ, ਇਹ ਪੂਰਾ ਤਾਜ਼ਾ ਸਾਰਾ ਫਰੈਸ਼ ਮਾਲ ਡੇਲੀ ਬੇਸਿਸ ਤੇ ਆਉਂਦਾ ਇਹਨਾਂ ਦਾ। ਦੇਖੋ ਬਾਈ ਦੀ ਸ਼ੇਰ ਵਾਲੇ ਗੇਟ ਦੇ ਵਿੱਚ ਹੈ ਇਹ। ਪਰ ਇਹ ਲੱਗਦੀ ਪੰਜ ਵਜੇ ਤੋਂ ਬਾਅਦ ਆ, ਪੰਜ ਤੋਂ ਛੇ ਕੁ ਵਜੇ ਸਟਾਰਟ ਹੋ ਜਾਂਦਾ ਕੰਮ ਇਹਨਾਂ ਦਾ ਸ਼ਾਮ ਨੂੰ, ਤੇ ਰਾਤ ਨੂੰ ਫਿਰ ਇਹ ਗਿਆਰਾਂ ਵਜੇ ਤੱਕ ਚੱਲਦਾ ਕੰਮ। ਤੁਸੀਂ ਇਹਨਾਂ ਦੀ ਰੇਹੜੀ ਤੇ ਜ਼ਰੂਰ ਆਓ, ਪਹੁੰਚੋ ਇੱਕ ਵਾਰੀ ਪਟਿਆਲੇ, ਦੇਖੋ ਆ ਕੇ, ਲਓ ਸਵਾਦ, ਕਿਉਂਕਿ patiala ਸ਼ਹਿਰ ਮਸ਼ਹੂਰ ਆ ਸਾਰੇ ਪਾਸੇ। ਇੱਥੇ ਬਹੁਤ ਆਈਟਮਾਂ ਸਵਾਦ ਵਧੀਆ ਵਧੀਆ ਪਕਵਾਨ ਵੀ ਮਿਲਦੇ ਨੇ, ਸਵਾਦਿਸ਼ਟ ਪੂਰੇ, ਮਸ਼ਹੂਰ ਆ patiala ਪੂਰਾ। ਤੁਸੀਂ ਆਓ ਇੱਥੇ ਇੱਕ ਵਾਰੀ ਜ਼ਰੂਰ। ਆ ਦੇਖੋ ਜੀ ਫਰੈਸ਼ ਫਰੈਸ਼ ਬੜੇ ਪਾਓ, ਤੁਸੀਂ ਆਓ ਇੱਥੇ ਜ਼ਰੂਰ। ਪੂਰਾ ਮੱਖਣ ਮਾਰ ਕੇ ਐਨ ਦੇਖੋ ਮੱਖਣ ਦੇ ਚਮਚੇ ਭਰ ਭਰ ਕੇ ਸੱਟ ਰਹੇ ਨੇ ਬੰਦੇ। ਉਹ ਖੜੇ ਨੇ ਸਰਦਾਰ ਜੀ ਜਿਨ੍ਹਾਂ ਦੀ ਇਹ ਰੇਹੜੀ ਆ। ਤੇ ਦੇਖੋ ਤੁਸੀਂ ਆਲੇ ਦੁਆਲੇ ਦੇਖ ਰਹੇ ਹੁਣ ਪੂਰਾ ਇੱਥੇ ਮੇਲਾ ਲੱਗਿਆ ਵਾ, ਜਿੱਧਰ ਮਰਜ਼ੀ ਦੇਖੋਗੇ ਸਾਰੇ ਪਾਸੇ ਤੁਹਾਨੂੰ ਐਨ ਵਧੀਆ ਭੀੜ ਨਜ਼ਰ ਆ ਰਹੀ ਆ। ਇਹ ਬੜਾ ਪਾਓ ਮਿਲ ਰਿਹਾ ਤੇਰਾਂ ਰੁਪਏ ਚ ਸਿਰਫ, ਇਹ ਪਟਿਆਲੇ ਦੇ ਵਿੱਚ ਹੈ ਤੇਰਾਂ ਰੁਪਏ ਦੇ ਵਿੱਚ ਬੜਾ ਪਾਓ। ਬੜਾ ਪਾਓ ਤੇਰਾਂ ਰੁਪਏ ਦਾ ਮਿਲ ਰਿਹਾ, ਕਿਉਂਕਿ ਤੇਰਾਂ ਅੱਜ ਤੇਰਾਂ ਤਰੀਕ ਆ, ਅਸੀਂ ਤੁਹਾਨੂੰ ਦੱਸ ਹੀ ਦਈਏ, ਸੱਤ ਰਿਹਾ ਨਹੀਂ ਗਿਆ।
ਅੱਜ ਤੇਰਾਂ ਤਰੀਕ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸਭ ਹੈ ਤੇਰਾ, ਤੇਰਾ ਤੇਰਾ ਤੋਲਿਆ ਉਹਨਾਂ ਨੇ। ਇਸ ਕਰਕੇ ਵੀਰ ਸੇਵਾ ਕਰਦੇ ਨੇ ਹਰ ਇੱਕ ਮਹੀਨੇ ਤੇਰਾਂ ਤਰੀਕ ਨੂੰ ਇਹ ਤੇਰਾਂ ਰੁਪਏ ਦਾ ਵੜਾ ਪਾਓ ਦਿੰਦੇ ਨੇ। ਇਹ ਕਹਿੰਦੇ ਵੀ ਸਾਨੂੰ ਵੀ ਸੇਵਾ ਦਾ ਮੌਕਾ ਮਿਲ ਜਾਂਦਾ ਮਹੀਨੇ ਦੇ ਵਿੱਚ ਇੱਕ ਵਾਰੀ ਤੇਰਾਂ ਤਰੀਕ ਨੂੰ, ਤੇ ਵੀਰ ਹਰੇਕ ਮਹੀਨੇ ਤੇਰਾਂ ਤਰੀਕ ਨੂੰ ਤੇਰਾਂ ਰੁਪਏ ਦਾ ਵੜਾ ਪਾਓ ਦਿੰਦੇ ਨੇ। ਇੱਥੇ ਆਓ ਪਟਿਆਲੇ ਤੁਸੀਂ ਸ਼ੇਰਾਂ ਵਾਲੇ ਗੇਟ ਦੇ ਵਿੱਚ ਇੱਕ ਵਾਰ ਜ਼ਰੂਰ ਇਹਨਾਂ ਨੂੰ ਮੌਕਾ ਦਿਓ ਸੇਵਾ ਦਾ, ਕਿਉਂਕਿ ਅੱਜ ਦੇ ਦਿਨ ਇਹ ਸੇਵਾ ਹੀ ਕਰ ਰਹੇ ਨੇ, ਕੋਈ ਇਹਦੇ ਵਿੱਚ ਕੋਈ ਪ੍ਰੋਫਿਟ ਨਹੀਂ ਕਰ ਰਹੇ ਇਹ।
ਆਰਾਮ ਨਾਲ ਕਰ ਲੈ, ਕੋਈ ਨਹੀਂ।
ਹਾਂਜੀ ਵੀਰੇ, ਤੁਸੀਂ ਕਿ- ਇੱਥੇ ਪਟਿਆਲੇ ਦੇ ਹੋ ਲੋਕਲ?
ਹਾਂਜੀ।
ਕਿਵੇਂ ਲੱਗਿਆ ਬਾਈ ਦਾ ਇਹ ਕੰਮ?
ਨਹੀਂ, ਸਵਾਦ ਆ ਭਾਜੀ।
ਪੂਰਾ?
ਵਧੀਆ।
ਤੁਸੀਂ ਵੀ ਖਾਧਾ?
ਹਾਂਜੀ ਹਾਂਜੀ, ਖਾਧਾ ਜੀ।
ਆਪਾਂ ਨੂੰ ਤਾਂ ਖੁਸ਼ੀ ਇਹ ਦੇਖ ਕੇ ਹੋਈ ਆ ਵੀ ਚਲੋ ਆਪਣਾ ਸਰਦਾਰ ਪੰਜਾਬੀ ਭਰਾ ਕੰਮ ਲੱਗੇ ਹੋਏ ਨੇ, ਹਨਾ।
ਬਿਲਕੁਲ ਜੀ, ਬਿਲਕੁਲ। ਨਾ, ਨਹੀਂ, ਠੀਕ ਹੈ।
ਠੀਕ ਆ, ਆਪਣੇ ਲੋਕਾਂ ਨੂੰ ਆਦਤ ਭੈੜੀ ਪਈ ਵੀ ਇਹ ਹੋਰ ਬੰਦਿਆਂ ਕੋਲ ਜਾਣਗੇ ਜਿਹੜੇ ਜਰਦੇ ਬੀੜੀਆਂ ਵਾਲੇ ਨੇ, ਜਿਹੜੇ ਸਾਫ਼ ਸੂਰਤ ਬੰਦੇ ਨੇ।
ਨਾ, ਪਤਾ ਕੀ ਹੈ, ਇਹਨਾਂ ਦੀ ਇੱਕ ਤਾਂ ਇਹਨਾਂ ਦੀ ਸਾਫ ਸਫਾਈ ਵਧੀਆ, ਇੱਕ ਟੇਸਟ ਅੱਛਾ ਇਹਨਾਂ ਦਾ, ਠੀਕ ਹੈ।
ਹਾਂ
ਬਾਕੀ ਹੁਣ ਚਲੋ ਅਗਲੇ ਨੇ ਤੇਰਾਂ ਤੇਰਾਂ ਦਾ ਵੀ ਲਾਇਆ ਪਿਆ।
ਹਾਂ, ਬੜਾ ਆਪਾਂ ਤਾਂ ਕਿਤੇ ਸੁਣਿਆ ਨਹੀਂ ਹੈਗਾ, ਪਟਿਆਲੇ ਦੇ ਵਿੱਚ ਹੀ ਰਹਿੰਦੇ ਆਪਾਂ ਵੀ, ਵੀ ਕੋਈ ਬੰਦਾ ਏਦਾਂ ਤੇਰਾਂ ਰੁਪਏ ਦਾ ਕੋਈ ਵੜਾ ਪਾਓ ਦਿੰਦਾ ਹੋਵੇ, ਚਾਹੇ ਉਹ ਮਹੀਨੇ 'ਚ ਇੱਕ ਵਾਰੀ ਦੇਵੇ, ਹਨਾ।
ਹਾਂ ਹਾਂ ਹਾਂ, ਪਰ ਇਹ ਹਰੇਕ ਮਹੀਨੇ ਤੇਰਾਂ ਤਰੀਕ ਲਾਉਂਦੇ ਆ, ਵਧੀਆ ਚੀਜ਼ ਆ ਨਾ। ਚਲੋ ਨਾਲ ਅਗਲੇ ਦਾ ਦਸਵੰਧ ਨਿਕਲ ਜਾਂਦਾ। ਕੁੱਲ ਮਿਲਾ ਕੇ ਟੇਸਟ ਵੀ ਵਧੀਆ ਅਗਲੇ ਦਾ, ਜਾਂ ਤਾਂ ਕਵੇ ਨਾ ਵੀ ਚਲੋ ਤੇਰਾਂ ਦੇ ਰਿਹਾ ਵੀ ਟੇਸਟ ਓਕੇ ਓਕੇ ਹੈ, ਟੇਸਟ ਵਧੀਆ ਅਗਲੇ ਦਾ।
ਹਾਂ, ਉਹੀ ਸੋ ਵੀਰ ਹੋਰੀ ਛ- ਛਕ ਰਹੇ ਤੇ ਇੱਥੇ ਅਸੀਂ ਤਾਂ ਛਕਾਂਗੇ ਹੀ, ਇਹੀ ਕਹਾਂਗੇ ਵੀ ਛਕ ਰਹੇ ਤੇ, ਕਿਉਂਕਿ ਅੱਜ ਸੇਵਾ ਦੇ ਦਿਨ ਹੈ ਬਾਈਆਂ ਨੇ ਤੇਰਾਂ ਤਰੀਕ ਨੂੰ ਤੇਰਾਂ ਰੁਪਏ ਦਾ ਸੇਵਾ ਹੀ ਚੱਲ ਰਹੀ ਹੈ ਬਾਈ,
ਵੀ ਅੱਜ ਦਾ ਸੇਵਾ ਦਾ ਦਿਨ ਹੈ ਨਾ, ਅੱਜ ਖੱਟਣ ਆਇਆ ਅਗਲਾ ਤੇ ਨਾ ਅੱਜ ਕਮਾਉਣ ਆਇਆ, ਅੱਜ ਤਾਂ ਬਸ ਸੇਵਾ ਕਰਨ ਆਇਆ ਅਗਲਾ।
ਕਿਉਂਕਿ ਤੇਰਾਂ ਰੁਪਏ ਦੇ ਵਿੱਚ ਬੰਦੇ ਨੂੰ ਕੁਝ ਨਹੀਂ ਬਚਣਾ ਕਿ ਕੋਈ ਬੰਦੇ ਦੀ ਮਿਹਨਤ ਵੀ ਆ, ਦਿਹਾੜੀ ਵੀ ਦੇਣੀ ਆ ਅਗਲਿਆਂ ਨੇ, ਵੀ ਅੱਜ ਦਾ ਦਿਨ ਸੇਵਾ ਦਈਏ ਤੇਰਾਂ ਤੇਰਾਂ ਜਿਵੇਂ।
ਮੈਂ ਤੁਸੀਂ ਆਪ ਦੇਖੋ ਨਾ, ਅਗਲੇ ਨੇ ਤਿੰਨ ਬੰਦੇ ਤਾਂ ਅਗਲੇ ਨੇ ਕਾਊਂਟਰ ਤੇ ਲਾਏ ਹੋਏ ਆ, ਨਾਲ ਉਹਨਾਂ ਦੇ ਵਾਈਫ ਖੜੀ ਹੈ, ਨਾਲ ਅਗਲਾ ਆਪ ਖੜਾ ਹੋਇਆ। ਨਿੱਕੀ ਜਿਹੀ ਕਾਰਟ ਦੇ ਉੱਤੇ ਪੰਜ ਬੰਦੇ ਖੜੇ ਆ। ਤੁਸੀਂ ਦੇਖੋ, ਪੰਜ ਬੰਦਿਆਂ ਦੀ ਕਮਾਈ ਵੀ ਤਾਂ ਕੱਢਣੀ ਹੈ ਅਗਲੇ ਨੇ।
ਪਰ ਫਿਰ ਵੀ
ਔਰ ਅੱਜ ਦਾ ਦਿਨ ਲੱਗਣਾ ਸਾਨੂੰ ਵੀ ਅੱਜ ਦਾ ਦਿਨ ਪੰਜ ਬੰਦੇ ਦੀ ਕਮਾਈ ਨਿਕਲੇਗੀ।
ਕਮਾਈ ਤਾਂ ਨਹੀਂ, ਬਸ ਉਹੀ ਇਹਨਾਂ ਦਾ ਵੀ ਸੇਵਾ ਸੇਵਾ ਚ ਆ ਗਿਆ।
ਬਸ ਸੇਵਾ ਹੈ ਨਾ, ਅੱਜ ਦਾ ਦਿਨ ਤਾਂ ਸੇਵਾ ਹੈ, ਬਾਕੀ ਚਲੋ।
ਉਹ ਅਸੀਂ ਨਾ ਇਹ ਵੀਡੀਓ ਜਿਹੜੀ ਚੋਰੀ ਬਣਾ ਰਹੇ ਹਾਂ, ਬਾਈ ਨੂੰ ਹਜੇ ਪਤਾ ਨਹੀਂ ਹੈਗਾ ਸਾਡਾ ਵੀ ਅਸੀਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਉਹ ਆਪਣੇ ਕੰਮ 'ਚ ਬਿਜ਼ੀ ਨੇ, ਅਸੀਂ ਆਪਣੇ ਕੰਮ 'ਚ ਬਿਜ਼ੀ ਹਾਂ। ਅਸੀਂ ਇਹ ਵੀਰਾਂ ਨੂੰ ਪੁੱਛਿਆ ਵੀ ਇਹ ਖੜੇ, ਸਾਨੂੰ ਪਤਾ ਲੱਗਿਆ ਵੀ ਚਲ ਆਪਣੇ ਸਰਦਾਰ ਭਰਾ ਖੜੇ ਨੇ, ਇਹਨਾਂ ਨੂੰ ਪੁੱਛਦੇ ਵੀ ਕੀ ਆ, ਕਿਉਂਕਿ ਆਪਣੇ ਭਾਈ ਹੀ ਦੱਸਣਗੇ ਸਹੀ ਚੀਜ਼ ਵੀ ਇਹ ਸਵਾਦ ਇਹਨਾਂ ਦਾ ਹੈਗਾ ਜਾਂ ਨਹੀਂ, ਕਿਉਂਕਿ ਹੋਰ ਬੰਦੇ ਨਾਲ ਆਪਾਂ ਕਿਹੜਾ ਕੋਈ ਵੀ ਜ਼ਿਆਦਾ ਇਹਨਾਂ ਦਾ ਕੋਈ ਆਪਾਂ ਪਲਾਂਟਡ ਵੀਡੀਓ ਤਾਂ ਹੈ ਨਹੀਂ ਕੋਈ ਆਪਣੀ, ਆਪਾਂ ਤਾਂ ਓਰੀਜਨਲ ਪਾਉਣੀ ਆ ਵੀ ਹਾਂ ਵੀ ਇਹਨਾਂ ਦਾ ਸਵਾਦ ਹੈਗਾ ਜਾਂ ਨਹੀਂ ਹੈਗਾ।
ਹਾਂ
ਬਾਈ ਕਹਿੰਦੇ ਸਵਾਦ ਬਹੁਤ ਆ।
ਹਾਂ,
ਆਪਾਂ ਤਾਂ ਇਹੀ ਕਹਿਣਾ ਵੀ ਪਟਿਆਲੇ ਸ਼ਹਿਰ ਵਾਲਿਓ ਇਹਨਾਂ ਕੋਲ ਜ਼ਰੂਰ ਆਇਆ ਕਰੋ, ਦੇਖੋ, ਬੰਦਾ ਤੇਰਾਂ ਰੁਪਏ ਦੇ ਵਿੱਚ ਦੇ ਰਿਹਾ ਅੱਜ ਬੜਾ ਪਾਓ।
ਹਾਂ
ਜੇ ਅੱਜ ਤੇਰਾਂ ਚ ਦੇ ਰਿਹਾ, ਤੇਰਾਂ ਨੂੰ ਤੇਰਾਂ ਤਰੀਕ ਇਹ ਵੀ ਨਾ ਹੋਵੇ ਕਿਤੇ ਤੁਸੀਂ ਤੇਰਾਂ ਤਰੀਕ ਨੂੰ ਖਾਣਾ ਮੋ ਵੀ ਤੇਰਾਂ ਤਰੀਕ ਨੂੰ ਤੇਰਾਂ ਰੁਪਏ ਦਾ ਦਊਗਾ।
ਹਾਂ, ਅਦਰਵਾਈਜ਼ ਵੀ ਆਓ ਅਗਲੇ ਕੋਲ, ਅਦਰਵਾਈਜ਼ ਵੀ ਆਓ। ਹਫਤੇ 'ਚ ਭਾਵੇਂ ਦੋ ਦਿਨ ਆ ਜਾਓ, ਤਾਂ ਵੀ ਅਗਲੇ ਦਾ ਘਰ ਪੂਰਾ ਹੋ ਜਾਏਗਾ। ਦੋ ਦਿਨ ਆਓ ਤਾਂ ਵੀ ਬਹੁਤ ਆ ਤੁਹਾਨੂੰ। ਤੇਰਾਂ ਤਰੀਕ ਨਾ ਆਓ, ਇੱਕ ਦਿਨ ਮਹੀਨੇ 'ਚ ਇੱਕ ਦਿਨ ਤੇਰਾਂ ਤਰੀਕ ਵੀ ਆ ਜਾਓ, ਬਾਕੀ ਛੱਬੀ ਨੂੰ ਆਓ, ਕੋਈ ਵੀਹ ਨੂੰ ਆਓ।
ਵੀ ਤੁਸੀਂ ਇਹ ਨਹੀਂ ਹੈਗਾ ਵੀ ਇੱਥੇ ਤੁਸੀਂ ਤੇਰਾਂ ਰੁਪਏ ਦੇ ਖਾਣ ਆਉਣਾ, ਵੀ ਬੰਦੇ ਦੇ ਚਾਰ ਪੈਸੇ ਬਟਾ ਵੀ ਦੋ ਮਹੀਨੇ ਦੇ ਵਿੱਚ, ਜਿਹੜੇ ਸਤਾਈ ਅਠਾਈ ਦਿਨ ਅੱਗੇ ਬਚਦੇ ਹੁੰਦੇ ਨੇ ਨਾ।
ਵੀ ਇਕੱਲਾ ਤੇਰਾਂ ਨੂੰ ਹੀ ਆਣਾ ਆਪਾਂ। ਹਾਂ
ਜੇ ਤੁਸੀਂ ਮਹੀਨੇ 'ਚ ਦੋ ਦਿਨ ਵੀ ਖਾਣਾ, ਕਿਤੇ ਹੋਰ ਬਾਹਰ ਖਾਣ ਨਾਲੋਂ ਇੱਥੇ ਖਾ ਲਿਆ ਕਰੋ ਆ ਕੇ ਸ਼ੇਰਾਂ ਵਾਲੇ ਗੇਟ, ਕਿ ਨਹੀਂ ਵੀਰ?
ਬਿਲਕੁਲ।
ਸੋ ਬਾਈ ਦਾ ਬਹੁਤ ਬਹੁਤ ਧੰਨਵਾਦ ਵੀਰੇ। ਹਾਂ। ਸੋ ਆਪਾਂ ਨਾ ਇਹ ਵੀਡੀਓ ਹੁਣ ਜਿਹੜੀ ਬਣਾ ਰਹੇ ਤੇ ਇਹ ਜਿਹੜਾ ਮਾਲਕ ਆ ਮੁੰਡਾ, ਇਹ ਤੋਂ ਚੋਰੀ ਬਣਾ ਰਹੇ ਤੇ ਆਪਾਂ, ਤੇ ਹੁਣ ਆਪਾਂ ਬਾਈ ਨੂੰ ਮਿਲਦੇ ਆ, ਇਹਨੂੰ ਦੱਸਦੇ ਆ ਬਾਈ ਅੱਜ ਦੇਖਦੇ ਆ। ਉਹ ਬੜਾ ਵਧੀਆ ਲੱਗ ਰਿਹਾ ਇੱਥੇ ਸਾਨੂੰ ਦੇਖ ਕੇ ਮਾਹੌਲ ਪਟਿਆਲੇ ਦੇ ਵਿੱਚ, ਕਿਉਂਕਿ ਇਹ ਤੇਰਾਂ ਰੁਪਏ ਦਾ ਦੇ ਰਹੇ ਨੇ ਬੜਾ ਪਾਓ। ਉਹ ਆਪਾਂ ਪੁੱਛਾਂਗੇ। ਦੇਖੋ
ਇਹ ਸੋਸਿਸ ਭਾਈ ਇਧਰ।
ਬਾਈ ਬਿਜ਼ੀ ਆ ਪੂਰਾ, ਇਸ ਕਰਕੇ ਸਾਨੂੰ ਵੀ ਟਾਈਮ ਨਹੀਂ ਲੱਗਣਾ ਮੈਨੂੰ ਲੱਗਦਾ। ਕਿਤੇ ਬਾਈ ਗੁੱਸੇ ਹੀ ਨਾ ਹੋਵੇ ਸਾਡੇ ਨਾਲ, ਇਹ ਵੀ ਕੋਈ ਪਤਾ ਨਹੀਂ ਵੀ ਅਗਲਾ ਕਹੂਗਾ ਤੁਸੀਂ ਮੇਰਾ ਕੰਮ 'ਚ ਯਾਰ ਲ- ਟੰਗ ਅੜਾਈ ਜਾਂਦੇ ਹੋ। ਹਾਂਜੀ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਅਸੀਂ ਨਾ ਤੁਹਾਡੇ ਤੋਂ ਬਿਨਾਂ ਦੱਸੇ ਵੀਡੀਓ ਬਣਾ ਰਹੇ, ਗੁੱਸਾ ਨਾ ਕਰਿਓ।
ਨਹੀਂ ਵੀਰ ਜੀ, ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ ਜੀ।
ਤੇ ਅੱਜ ਤਾਂ ਨਾ ਅੱਜ ਦੇਖਿਆ ਵੀ ਇੱਥੇ ਤੁਸੀਂ ਤੇਰਾਂ ਰੁਪਏ ਦਾ ਦੇ ਰਹੇ ਹੋ ਬੜਾ ਪਾਓ।
ਹਾਂਜੀ ਹਾਂਜੀ ਹਾਂਜੀ।
ਵੀ ਇਹ
ਦੇਖੋ ਜੀ, ਸਾਡਾ ਇਹ ਕੋਈ ਕਨਸੈਪਟ ਨਹੀਂ ਸੀਗਾ, ਸਾਡੇ ਲਈ ਬਿਲਕੁਲ ਨਵਾਂ ਵੈਂਚਰ ਹੈ ਇਹ। ਠੀਕ ਹੈ ਜੀ। ਅਸੀਂ ਬੇਸਿਕਲੀ ਸਾਡਾ ਹੈਂਡਲੂਮ ਦਾ ਕੰਮ ਹੈ, ਸਾਡੀ ਸ਼ੇਰ ਪੰਜਾਬ ਮਾਰਕੀਟ 'ਚ ਹੈਂਡਲੂਮ ਦੀ ਸ਼ਾਪ ਹੈ। ਇਹ ਤਾਂ ਬਸ ਵੈਸੇ ਹੀ ਫੋਰਨਾ ਉੱਠਿਆ ਕਿ ਕੋਈ ਨਵਾਂ ਕੰਮ ਕਰੀਏ। ਆ ਬਸ ਪਹਿਲਾਂ ਆਇਆ ਕਿ ਜੇ ਕੋਈ ਖਾਣ ਪੀਣ ਦਾ ਕੰਮ ਕਰਾਂਗੇ ਤੇ ਬਾਬੇ ਨਾਨਕ ਦੀ ਮਿਹਰ ਨਾਲ ਤੇਰਾਂ ਤਰੀਕ ਨੂੰ ਤੇਰਾਂ ਰੁਪਏ ਦਾ ਹੀ ਦੇਵਾਂਗੇ। ਔਰ ਯਕੀਨ ਮੰਨਣਾ, ਦਸ ਦਿਨ ਹੋਏ ਹਾਲੇ ਕੰਮ ਸ਼ੁਰੂ ਕੀਤੇ, ਪਹਿਲੇ ਦਿਨ ਦੀ ਵਟਕ ਵੀ ਤੇਰਾਂ ਸੌ ਰੁਪਏ ਸੀ, ਤੇਰਾਂ ਸੌ ਤੇ ਨਾਲ ਵੀਹ ਰੁਪਏ ਸੀ। ਘਰ ਗੱਲ ਕੀਤੀ ਵੀ ਤੇਰਾਂ ਸੌ ਵੀਹ, ਉਹ ਕਹਿੰਦੇ ਤੇਰਾਂ ਸੌ ਤਾਂ ਠੀਕ ਹੈ, ਪਹਿਲਾਂ ਤੇਰਾਂ ਬਾਬੇ ਨਾਨਕ ਦਾ, ਵੀਹ ਰੁਪਏ ਦਾ ਬਾਬੇ ਨੇ ਸੱਚਾ ਸੌਦਾ ਲਾਇਆ ਸੀ, ਉਹ ਵੀ ਨਾਲ ਹੀ ਆਏ ਨੇ।
ਅੱਛਾ ਜੀ। ਹਾਂ ਹਾਂ, ਇਹ ਗੱਲ ਬਹੁਤ- ਬਿਲਕੁਲ ਸਹੀ ਹੈ।
ਇਹ ਸੱਚਾਈ ਦੱਸ ਰਿਹਾ ਵੀਰ ਜੀ, ਇਹ ਮੈਂ ਰੋਜੀ ਰੋਟੀ ਤੇ ਖੜਾ, ਜੇ ਮੈਂ ਆਪਣੇ ਕੋਲੋਂ ਕਹਾਂ, ਤੇਰਾਂ ਸੌ ਵੀਹ ਰੁਪਏ ਦੀ ਪਹਿਲੀ ਵਟਕ ਸੀਗੀ। ਠੀਕ ਹੈ ਜੀ, ਅੱਜ ਬਾਬੇ ਨਾਨਕ ਦੀ ਮਿਹਰ ਨਾਲ ਤੇਰਾਂ ਰੁਪਏ ਹੈ।
ਦੇਖ ਲਓ ਬਾਈ।
ਮੈਂ ਕਹਿੰਦਾ ਸਾਰੇ ਖੁਸ਼ ਹੋ ਕੇ ਖਾ ਰਹੇ ਹੈ। ਸਿਰਫ ਦਿੱਲੀ ਦੀ ਸੁਣਿਆ ਸੀ ਵੜਾ ਪਾਓ ਦਿੱਲੀ ਮਿਲਦਾ, ਇੱਥੇ ਮਿਲਦਾ ਨਹੀਂ, ਜਾਂ ਬੰਬੇ ਹਜ਼ੂਰ ਸਾਹਿਬ ਜਿਹੜੇ ਜਾਂਦੇ ਆ ਮੱਥਾ ਟੇਕਣ ਉਹ ਹੀ ਖਾਂਦੇ ਆ, ਪਰ ਨਹੀਂ, ਪਟਿਆਲੇ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਕਿ ਵੜਾ ਪਾਓ ਕੀ ਹੁੰਦਾ ਹੈ ਔਰ ਇੰਨਾ ਪਿਆਰ ਦੇ ਰਹੇ ਆ।
ਹਾਂਜੀ,
ਤੁਸੀਂ ਇੱਥੇ ਵਿਊਜ਼ ਲੈ ਸਕਦੇ ਹੋ ਲੋਕਾਂ ਦੇ ਵੀ ਕਿਦਾਂ ਦਾ ਹੈਗਾ।
ਉਹ ਉਹ ਪਤਾ ਵੀ ਤੁਸੀਂ ਉਹ ਲਾਇਆ ਨਾ ਜਿਹੜੇ ਦਸ ਪੰਦਰਾਂ ਦਿਨ ਦੇ ਵਿੱਚ ਲਾਇਆ ਵੀ ਬੜਾ ਪਾਓ ਸ਼ੇਰਾਂ ਵਾਲੇ ਗੇਟ 'ਚ ਮਿਲਦਾ।
ਹਾਂਜੀ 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 ਹਾਂ, ਉਹ ਵੀ ਤੁਹਾਡੇ ਵਰਗੇ ਪਿਆਰ ਵਾਲੇ ਆਏ ਸੀ ਜੀ, ਉਹ ਵੀ ਚੋਰੀ ਛਿਪੇ ਵੀਡੀਓ ਬਣਾ ਕੇ ਗਏ ਨੇ ਜੀ। ਹਾਂਜੀ ਹਾਂ, ਉਹਨਾਂ ਨੇ ਵੀ ਦੱਬੇ ਪੈਰ ਹੀ ਆਏ ਸੀ ਤੁਹਾਡੇ ਵਾਂਗ।
ਅੱਛਾ ਅੱਛਾ ਜੀ। ਅਸੀਂ ਤਾਂ ਨਾ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਇਹੀ ਕਰਦੇ ਵੀ ਇਹ ਨਾ ਕਿਤੇ ਹੋਵੇ ਵੀ ਤੁਸੀਂ ਤੇਰਾਂ ਤਰੀਕ ਨੂੰ ਆਇਆ ਕਰੋ ਇੱਥੇ, ਹੋਰ ਵੀ ਦਿਨ ਉਨੱਤੀ ਦਿਨ ਪਏ ਨੇ ਮਹੀਨੇ ਦੇ, ਜਦ ਵੀ ਤੁਸੀਂ ਬੜਾ ਪਾਓ ਖਾਣਾ ਇਹ ਵੀਰ ਕੋਲੇ ਆਇਆ ਕਰੋ ਸ਼ੇਰਾਂ ਵਾਲੇ ਗੇਟ।
ਮੋਸਟ welcome ਜੀ, ਮੋਸਟ welcome. ਇਹ ਹਾਲੇ ਸਾਡਾ ਪਹਿਲਾ ਕਾਰਟ ਹੈ ਜੀ। ਹੌਲੀ ਹੌਲੀ ਅਸੀਂ ਕੋਸ਼ਿਸ਼ ਕਰਾਂਗੇ ਪਟਿਆਲੇ 'ਚ ਅੱਠ ਦਸ ਖੋਲਾਂਗੇ, ਅਲੱਗ-ਅਲੱਗ ਲੋਕੇਸ਼ਨ ਦੇ ਉੱਤੇ ਖੋਲਾਂਗੇ ਜੀ।
ਤੇ ਬਾਈ ਹੋਰ ਵੀ ਬ੍ਰਾਂਚਾਂ ਖੋਲਣਗੇ ਪਟਿਆਲੇ ਦੇ ਵਿੱਚ, ਇਹਨਾਂ ਦਾ ਸਾਥ ਦਿਓ। ਆਪਾਂ ਸਾਥ ਕਿਵੇਂ ਦੇਣਾ? ਇਹਨਾਂ ਦੇ ਇੱਥੇ ਆਓ ਸ਼ੇਰਾਂ ਵਾਲੇ ਗੇਟ ਸਟਾਲ ਤੇ ਆਓ, ਵੱਧ ਤੋਂ ਵੱਧ ਖਾਓ, ਖਾ ਕੇ ਨਾਲੇ ਸਵਾਦ ਦੱਸੋ ਵੀ ਕਿਵੇਂ ਆ। ਜੇ ਕੋਈ ਘੱਟ ਵੱਧ ਹੋਊਗੀ ਬਾਈ ਪੂਰੀ ਵੀ ਕਰਨਗੇ।
ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ।
ਬਾਕੀ ਸਵਾਦ ਅਸੀਂ ਤੁਹਾਨੂੰ ਦੱਸ ਦਿੰਦੇ, ਅਸੀਂ ਪਹਿਲਾਂ ਥੋੜਾ ਜਿਹਾ ਖਾ ਕੇ ਦੇਖਿਆ ਵੀ ਸਵਾਦ ਦੀ ਸਾਡੇ ਵੱਲੋਂ ਗਾਰੰਟੀ ਆ। ਜੇ ਨਾ ਸਵਾਦ ਲੱਗਿਆ ਇਹਨਾਂ ਤੋਂ ਪੈਸੇ ਨਹੀਂ ਮੰਗਣੇ ਤੁਸੀਂ ਨਾ, ਸਾਡੇ ਤੋਂ ਮੰਗ ਲਓ, ਸਾਡਾ ਅਸੀਂ ਨੰਬਰ ਤੁਹਾਨੂੰ ਦੱਸ ਦਾਂਗੇ ਚੈਨਲ ਤੇ, ਠੀਕ ਹੈ?
ਬੜਾ ਵੱਡਾ ਪਨ ਹੈ ਜੀ ਤੁਹਾਡਾ, ਤੁਸੀਂ ਇਦਾਂ ਦੀ ਗੱਲ ਕਰ ਰਹੇ ਹੋ।
ਹਾਂ,
ਨਹੀਂ, ਕੋਈ ਗੱਲ ਨਹੀਂ ਜੀ, ਸਵਾਦ ਨਹੀਂ ਲੱਗਦਾ ਤਾਂ ਵੀ ਤੁਸੀਂ ਸਾਨੂੰ ਕਹਿਣਾ, ਸਵਾਦ ਲੱਗਦਾ ਤਾਂ ਵੀ ਸਾਨੂੰ ਕਹਿਣਾ। ਕੋਈ ਕਮੀ ਪੇਸ਼ੀ ਹੈ ਉਹ ਵੀ ਸਾਨੂੰ ਦੱਸਣੀ ਹੈ, ਅਸੀਂ ਦੂਰ ਕਰਾਂਗੇ ਜੀ।
ਮਤਲਬ ਕਿ ਗਾਰੰਟੀ ਅਸੀਂ ਲੈਂਦੇ ਆ ਇਹਨਾਂ ਦੀ। ਸਾਨੂੰ ਬਹੁਤ ਖੁਸ਼ੀ ਹੋਈ ਵੀ ਇਹ ਸਰਦਾਰ ਭਰਾ ਨੇ, ਆਪਣੇ ਪੰਜਾਬੀ ਭਰਾ ਨੇ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ, ਕਿਉਂਕਿ ਆਪਾਂ ਇਹੀ ਕਹਿਣਾ ਵੀ ਆਪਾਂ ਆਪਣੇ ਪੰਜਾਬੀ ਭਰਾਵਾਂ ਨਾਲ ਜੁੜੀਏ।
ਧੰਨਵਾਦ ਜੀ, ਧੰਨਵਾਦ, ਧੰਨਵਾਦ,
ਖਾਣਾ ਪੀਣਾ ਤਾਂ ਹੋਰ ਬਹੁਤ ਥਾਂ ਤੇ ਮਿਲਦਾ, ਪਰ ਜੋ ਸਾਫ ਸੁਥਰਾ, ਦੇਖੋ ਮੁੰਡੇ ਅੰਮ੍ਰਿਤਧਾਰੀ ਬੰਦੇ ਨੇ, ਸਾਫ ਸੂਰਤ ਨੇ, ਕੋਈ ਜਰਦਾ ਨਹੀਂ, ਕੋਈ ਬੀੜੀ ਨਹੀਂ। ਆਪਾਂ ਜਰਦੇ ਬੀੜੀਆਂ ਵਾਲਿਆਂ ਕੋਲ ਖੜ ਜਾਂਦੇ ਆ, ਇਸ ਕਰਕੇ ਉਹਨਾਂ ਤੋਂ ਗੁਰੇਜ਼ ਕਰੋ। ਇਹ ਆਪਣੇ ਭਰਾਵਾਂ ਦਾ ਸਾਥ ਦਿਓ, ਜਰੂਰ ਆਓ ਤੁਸੀਂ ਇੱਥੇ ਪਟਿਆਲੇ। ਟਾਈਮ ਦੱਸ ਦਿਓ, ਟਾਈਮ ਦੱਸ ਦਿਓ ਜੀ।
ਧੰਨਵਾਦ ਜੀ, ਧੰਨਵਾਦ। ਟਾਈਮ ਸਾਡਾ ਚਾਰ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਹੁੰਦਾ ਜੀ, ਪਟਿਆਲੇ ਸ਼ੇਰਾਂ ਵਾਲੇ ਗੇਟ ਜੀ।
ਤੇ ਪਟਿਆਲੇ ਜੀ ਚਾਰ ਤੋਂ ਗਿਆਰਾਂ ਸ਼ੇਰਾਂ ਵਾਲੇ ਗੇਟ ਦੇ ਵਿੱਚ ਆ ਨਾ ਇੱਥੇ।
ਹਾਂਜੀ ਹਾਂ, ਬਾਕੀ ਜਲਦੀ ਹੀ ਤੁਹਾਨੂੰ ਨਵੀਆਂ ਲੋਕੇਸ਼ਨ ਵੀ ਸ਼ੇਅਰ ਕਰਦੇ ਰਹਾਂਗੇ। ਹੋ ਸਕਦਾ ਤੁਹਾਡੇ ਕਿਸੇ ਘਰ ਦੇ ਇਲਾਕੇ ਦੇ ਨੇੜੇ ਖੋਲ ਦਈਏ। ਉਹ ਬਾਈ ਨੰਬਰ ਹੋ ਗਿਆ, ਤ੍ਰਿਪੜੀ ਹੋ ਗਿਆ, ਜਲਦੀ ਹੀ ਉਹਨਾਂ ਏਰੀਆ 'ਚ ਵੀ ਅਸੀਂ ਮਾਰਕ ਕਰਾਂਗੇ ਜੀ।
ਸੋ ਜਿੰਨਾ ਚਿਰ ਬ੍ਰਾਂਚਾਂ ਨਹੀਂ ਖੁੱਲਦੀਆਂ ਉਹਨਾਂ ਚਿਰ ਤੁਸੀਂ ਇਹਨਾਂ ਨੂੰ ਨਾ ਇੱਥੇ ਆ ਕੇ ਸੇਵਾ ਦਾ ਮੌਕਾ ਦਿਓ। ਅੱਜ ਤੇਰਾਂ ਤਰੀਕ ਆ ਤੇ ਬਾਕੀ ਹਰੇ ਸਾਰੇ ਮਹੀਨੇ ਦੇ ਦਿਨ ਪਏ ਨੇ, ਇਹਨਾਂ ਕੋਲ ਆਓ ਜਰੂਰ।
ਜ਼ਰੂਰ ਜੀ, ਜ਼ਰੂਰ, ਜ਼ਰੂਰ ਆਓ ਜੀ।
ਤੇ ਬਾਈ ਜੀ ਦਾ ਨਾਮ ਹੈ ਬੜਾ ਪਾਓ ਕਿਆ ਆਪਾਂ ਟਰਬਨ ਤੜਕਾ ਇੱਥੇ ਲਿਖਿਆ, ਬਾਕੀ ਤੁਹਾਨੂੰ ਵੀਡੀਓ 'ਚ ਅਸੀਂ ਪਹਿਲਾਂ ਦਿਖਾਤਾ।
ਟਰਬਨ ਤੜਕਾ ਦੇ ਨਾਮ ਤੇ ਹੈ ਜੀ। ਤੁਸੀਂ ਅੱਗੇ ਵੀਡੀਓ ਬਣਾ।
ਇੱਥੇ ਬੜਾ ਪਾਓ ਸਰਦਾਰ ਜੀ ਦੀ ਫੋਟੋ ਲੱਗੀ ਵੀ ਆ ਇੱਥੇ, ਠੀਕ ਹੈ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਵੀ ਵੀ ਸਾਨੂੰ ਵੀ ਤੁਸੀਂ ਦਿਖਾਓ ਕੈਮਰੇ ਤੇ। ਸੋ ਇਹ ਵੀਰ ਦੇ ਵਾਈਫ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਤੁਸੀਂ ਇਹ ਕੰਮ ਸ਼ੁਰੂ ਕੀਤਾ ਜੀ, ਸਾਨੂੰ ਬਹੁਤ ਵਧੀਆ ਲੱਗਿਆ।
Thank you, thank you so much.
ਸੋ ਸਾਨੂੰ ਸਭ ਤੋਂ ਵਧੀਆ ਲੱਗਿਆ ਵੀ ਤੁਹਾਡੀ ਜਿਹੜੀ ਸੇਵਾ ਤੁਸੀਂ ਅੱਜ ਤੇਰਾਂ ਤਰੀਕ ਨੂੰ ਕਰ ਰਹੇ ਵੀ ਤੇਰਾਂ ਰੁਪਏ ਦਾ ਬੜਾ ਪਾਓ।
ਬਸ ਬਾਬੇ ਨਾਨਕ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਰਿਹਾ।
ਸੋ ਬਾਬੇ ਨਾਨਕ ਦੀ ਕਿਰਪਾ ਜੀ, ਕਿਰਪਾ ਦੇ ਨਾਲ ਹੀ ਸਾਰਾ ਕੁਝ ਹੁੰਦਾ। ਸੋ ਇਹਨਾਂ ਨੇ ਅੱਜ
ਅਸੀਂ ਮਿਲ ਕੇ ਮਿਲ ਕੇ ਹੀ ਸੋਚਿਆ ਸੀ ਜੀ, ਇਕੱਠੇ ਹੀ ਵੀ ਇਕੱਠੇ ਹੀ ਕੰਮ ਕਰਾਂਗੇ ਜੀ ਕੋਈ।
ਮਿਲ ਕੇ।
ਬਸ ਫਿਰ ਇਹਨਾਂ ਨੂੰ ਕੁਕਿੰਗ ਵਗੈਰਾ ਆਂਦੀ ਸੀਗੀ, ਸਹਿਯੋਗ ਪੂਰਾ ਦਿੱਤਾ ਜੀ। ਬਸ ਫਿਰ ਪਰਿਵਾਰ ਨੇ ਮਿਲ ਕੇ ਹੋਰ ਸਹਿਯੋਗ ਦਿੱਤਾ, ਬਸ ਫਿਰ ਇੱਥੇ ਪਹੁੰਚ ਗਏ ਜੀ ਆਪਾਂ।
ਦੇਖੋ ਜੀ, ਕੰਮ ਕੋਈ ਵੀ ਸ਼ੁਰੂ ਕਰਨਾ ਹੋਵੇ ਜੇ ਘਰ ਤੋਂ ਸਪੋਰਟ ਹੋਵੇ ਤਾਂ।
ਹਾਂਜੀ ਹਾਂ, ਸਪੋਰਟ ਪੂਰੀ ਹੈ ਜੀ, ਸਪੋਰਟ ਪੂਰੀ ਹੈ ਜੀ ਕਰਦਿਆਂ ਦੀ।
ਹਾਂਜੀ, ਸਪੋਰਟ।
ਸੋ ਇਹ ਜੋੜੇ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਸੋ ਸਾਰੇ ਆਓ ਪਟਿਆਲੇ ਜਰੂਰ, ਇਹਨਾਂ ਦੇ ਕੋਲ ਆ ਕੇ ਤੁਸੀਂ ਬੜਾ ਪਾਓ ਖਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।